ਤਾਂ ਮੇਰਠ ਦੇ ਜਾਗ੍ਰਿਤੀ ਵਿਹਾਰ ਐਕਸਟੈਂਸ਼ਨ ਨੇੜੇ ਹਸਪਤਾਲ ਦੇ ਵਿੱਚ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਇਆ ਹੈ। 2.5 ਸਾਲ ਦੇ ਬੱਚੇ ਪ੍ਰਤੀ ਹਸਪਤਾਲ ਦੇ ਵਿੱਚ ਲਾਪਰਵਾਹੀ ਦਿਖੀ ਹੈ। ਸਟਾਫ ਨੇ ਬੱਚੇ ਦੇ ਮੱਥੇ ਤੇ ਲੱਗੀ ਸੱਟ ਉੱਤੇ ਫੇਵੀਕਵਿਕ ਲਗਾਇਆ ਹੈ। ਬੱਚੇ ਦੀ ਮਾਂ ਇਰਵਿਨ ਕੌਰ ਦਾ ਬਿਆਨ ਜਿਹੜਾ ਹੁਣ ਸਾਹਮਣੇ ਆਇਆ ਹੈ। ਦੱਸ ਦਈਏ ਕਿ ਅਗਲੇ ਦਿਨ ਬੱਚੇ ਦਾ ਹੋਰ ਹਸਪਤਾਲ ਦੇ ਵਿੱਚ ਇਲਾਜ ਕੀਤਾ ਗਿਆ। ਬੱਚੇ ਦੇ ਜ਼ਖਮ ਦੇ ਵਿੱਚ ਫੇਵੀਕਵਿਕ ਦੇ ਕਣ ਮਿਲੇ ਨੇ। ਦੂਜੇ ਹਸਪਤਾਲ ਦੇ ਡਾਕਟਰ ਨੇ ਇਲਾਜ ਕਰਕੇ ਬੱਚੇ ਦੇ ਟਾਂਕੇ ਲਗਾਏ ਗਏ ਨੇ। ਮੇਰਠ ਦੇ ਐਸਐਮਓ ਡਾਕਟਰ ਅਸ਼ੋਕ ਕਟਾਰੀਆ ਨੇ ਮਾਮਲੇ ਦੀ ਜਾਂਚ ਦੀ ਕਾਰਵਾਈ ਦੇ ਆਦੇਸ਼ ਦਿੱਤੇ ਨੇ। ਤਾਂ ਇੱਕ ਹਸਪਤਾਲ ਦੇ ਵੱਲੋਂ ਬੱਚੇ ਦੇ ਨਾਲ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬੱਚੇ ਦੇ ਸੱਟ ਤੇ ਜਿਹੜਾ ਟਾਂਕੇ ਲਗਾਉਣ ਦੀ ਜਗ੍ਹਾ ਫੇਵੀਕਵਿਕ ਲਗਾ ਦਿੱਤੀ ਗਈ ਹੈ।